ਸਾਰੇ ਪਿੰਡਾਂ ਨੇ ਉਦੋਂ ਪੰਚਾਇਤਾਂ ਬਣਦੇ ਸਾਰ ਹੀ ਕਹਿ ਦਿੱਤਾ ਸੀ ਇਹ। ਪਹਿਲੀ ਕੱਟੀ, ਪਹਿਲੀ ਕਾਣੀ ਭਿੰਡੀ।
ਜੰਗ ਫੇਰ ਲੱਗ ਗਈ।
ਕੀ?
ਜੰਗ।
ਜੰਗ ਰੁਕੀ ਕਦੋਂ ਆ? ਲੱਗੀ ਤਾਂ ਪਈ ਆ।
ਐਵੇਂ ਹੀ। ਜਿਹੜੀ ਯੂਕਰੇਨ ਨੇ ਉਹ ਛੱਡਿਆ ਸੀ ਨਾ ਉਹਨੇ ਆਪਣਾ, ਉਹ ਦੂਸਰਾ ਵਾਈਟ ਵਾਲਾ ਜਿਹੜਾ ਛੱਡਦੇ, ਕਿਹੜਾ ਦਾ ਪੀਸ ਫਾਇਰ ਕਿ ਸੀਜ਼ ਫਾਇਰ, ਸੀਜ਼ ਫਾਇਰ।
ਉਹ ਤਾਂ ਇਹਨਾਂ ਦੇ ਸਮਝੌਤਾ ਹੋ ਗਿਆ ਸੀ।
ਆਹ ਤੇ ਉਹਨੇ ਅੱਜ ਬੰਬ ਸੁੱਟ ਦਿੱਤੇ ਰਸ਼ੀਆ ਤੇ।
ਇਹਨਾਂ ਦਾ ਕੋਈ ਭਰੋਸਾ ਨਹੀਂ।
ਆਹੋ, ਉਹ ਸਾਰੇ ਇਕੱਠੇ ਹੋ ਗਏ ਨਾ ਦੂਸਰੇ ਯੂਰਪ ਵਾਲੇ।
ਲਾਈ ਲੱਗ ਆ, ਲਾਈ ਲੱਗ ਸਾਰੇ।
ਓਏ ਖਤਮ ਥੋੜੀ ਹੋਣੀ ਆ, ਇਹ ਸ਼ੁਰੂ ਹੋਈ ਹੋਈ ਆ, ਇਹ ਹੌਲੀ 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 ਵਰਲਡ ਵਾਰ ਦਾ ਰੂਪ ਬਣ ਜਾਣੀ। ਉਹ ਸਾਰੇ ਇਕੱਠੇ ਹੋ ਗਏ ਨਾ, ਕਰ ਦਿੱਤਾ ਹਾਲੇ ਤਾਂ ਕੀ ਕੀ ਕਰ ਦਿੱਤਾ ਰਸ਼ੀਆ ਦਾ ਭੈਣ ਚੋਦ। ਸਾਰਾ ਬਰਬਾਦ ਕਰ ਦਿੱਤਾ ਰਸ਼ੀਆ।
ਪਤਾ ਨਹੀਂ ਕਿੰਨੇ ਸਾਲ ਹੋ ਗਏ ਜੰਗ ਛਿੜੀ ਨੂੰ।
ਇਹ ਟਰੰਪ ਨੇ ਕਰਾਈ ਆ।
ਜਿਹੜਾ ਨਵਾਂ ਬਣਿਆ ਕੈਨੇਡਾ ਦਾ, ਇਹ ਉਹਦੇ ਤੋਂ ਅਲੱਗ ਚੱਲਦਾ ਵਾ ਟਰੰਪ ਤੋਂ, ਪ੍ਰਧਾਨ ਮੰਤਰੀ। ਅਸੀਂ ਬਣਾਉਣ ਲੱਗੇ ਹਾਂ ਫਰੈਂਡਸ ਭਿੰਡੀ ਦੀ ਸਬਜ਼ੀ। ਆਜੋ ਜਿਹਨੇ ਜਿਹਨੇ ਖਾਣੀ ਆ। ਮਿਲਦੇ ਹਾਂ ਫਿਰ। ਆਜੋ ਫਰੈਂਡਸ, ਸਬਜ਼ੀ ਬਣਾ ਲਈਏ ਭਿੰਡੀ ਦੀ। ਤੁਸੀਂ ਕਿਹੜਾ ਤੇਲ ਯੂਜ਼ ਕਰਦੇ ਹੋ, ਦੱਸਿਓ ਮੈਨੂੰ ਜ਼ਰੂਰ। ਸਾਰੀਆਂ ਹੀ ਭਿੰਡੀਆਂ ਖਰਾਬ ਨਿਕਲੀਆਂ, ਥੋੜੀਆਂ ਜਿਹੀਆਂ ਠੀਕ ਨਿਕਲੀਆਂ ਬਸ। ਮਿਲਦੇ ਹਾਂ। ਦੇਖੋ ਫਰੈਂਡ, ਸਾਡੀ ਭਿੰਡੀ ਬਣ ਕੇ ਹੋ ਗਈ ਰੈਡੀ। ਨਮਕ ਮੈਂ ਸਭ ਤੋਂ ਬਾਅਦ ਵਿੱਚ ਪਾਉਂਦੀ ਹੁੰਦੀ ਹਾਂ ਭਿੰਡੀ ਦੇ ਵਿੱਚ। ਤੁਸੀਂ ਕਿੱਦਾਂ ਪਾਉਂਦੇ ਹੁੰਦੇ ਮੈਨੂੰ ਦੱਸਿਓ ਜ਼ਰੂਰ।
ਭਿੰਡੀ ਗਈ ਬਣ, ਰੋਟੀ ਦੀ ਤਿਆਰੀ ਹੈ। ਫਰੈਂਡਸ, ਆਪਾਂ ਬਣਾ ਰਹੇ ਹਾਂ ਭਿੰਡੀ ਦੀ ਸਬਜ਼ੀ। ਯਮੀ, ਟੇਸਟੀ ਟੇਸਟੀ, ਜਿਹਨੇ ਖਾਣੀ ਆ, ਆ ਜਾਓ। ਅੱਜ ਆਪਾਂ ਬਣਾਈ ਹੈ ਭਿੰਡੀ ਦੀ ਸਬਜ਼ੀ, ਜਿਹਨੇ ਜਿਹਨੇ ਖਾਣੀ ਆ, ਆ ਜਾਓ। ਕਿੱਦਾਂ ਦੀ ਟੇਸਟੀ ਲੱਗਦੀ ਤੁਹਾਨੂੰ ਭਿੰਡੀ ਦੀ ਸਬਜ਼ੀ, ਨਾਲੇ ਦੱਸਿਓ ਜ਼ਰੂਰ। ਬਣਾ ਕੇ ਫੁੱਲ ਪਲੇਟਿੰਗ ਕਰਕੇ ਤੁਹਾਨੂੰ ਦੱਸਦੀ ਹਾਂ। ਹਾਂਜੀ ਫਰੈਂਡਸ, ਫੁਲਕੇ ਵਾਲੀ ਰੋਟੀ ਆਪਾਂ ਲਈ ਬਣਾ ਤੇ ਆਪਾਂ ਲੱਗੇ ਹਾਂ ਖਾਣ। ਆਪਾਂ ਨੂੰ ਦੇਸੀ ਸਟਾਈਲ ਵਿੱਚ ਰੋਟੀ ਖਾਣੀ ਬਹੁਤ ਪਸੰਦ ਹੈ। ਕਿਹਨੂੰ ਕਿਹਨੂੰ ਪਸੰਦ ਹੈ ਇੱਦਾਂ ਹੱਥ 'ਤੇ ਰੋਟੀ ਦੇ ਉੱਪਰ ਸਬਜ਼ੀ ਰੱਖ ਕੇ ਖਾਣੀ? ਮੈਨੂੰ ਤਾਂ ਬਹੁਤ ਪਸੰਦ ਆ ਤੇ ਮੈਨੂੰ ਟੇਸਟੀ ਵੀ ਬਹੁਤ ਜ਼ਿਆਦਾ ਲੱਗਦੀ ਹੈ ਇਹ। ਆਜੋ ਫਿਰ ਜਿਹਨੇ ਜਿਹਨੇ ਖਾਣੀ ਹੈ। ਦੇਸੀ ਬੰਦੇ ਬਾਬਿਓ ਅਸੀਂ, ਦੇਸੀ ਸਾਡਾ ਰੋਟੀ ਦਾ ਖਾਣ ਦਾ ਸਟਾਈਲ।